ਘਰ ਬਣਾਉਣਾ ਸੋਹਣਾ ਸੋਹਣਾ ਘਰ ਬਣਾਉਣਾ?
ਹਾਂ।
ਚਾਹੁੰਦਾ ਤੂੰ ਸੋਹਣਾ ਘਰ ਬਣ ਜੇ? ਹੈਂ?
ਹੂੰ।
ਨਾ ਨਾ, ਰੋਣਾ ਨਹੀਂ ਪੁੱਤ।
ਰੋਣਾ।
ਨਹੀਂ ਨਹੀਂ, ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਰੋਣਾ।
ਨਾ ਨਾ, ਰੋਣਾ ਨਹੀਂਗਾ।
ਰੋਣਾ ਮੇਰੇ ਪੁੱਤ, ਬਸ ਘਰ ਪਈ ਜੂਗਾ ਪੁੱਤ, ਕੋਈ ਨਹੀਂ।
ਨਾ ਨਾ, ਰੋਣਾ ਨਹੀਂ ਪੁੱਤ।
ਰੋਣਾ। ਆ ਨਿੱਕੇ ਨਿੱਕੇ ਜਵਾਕ ਆ ਤੇ ਮੈਨੂੰ ਤਾਂ ਆਪ ਨੂੰ ਨਹੀਂ ਦੀਦਾ ਤੇ ਵੀ ਇਹਨਾਂ ਦਾ ਕਮਰਾ ਪਾਈ ਜੇ।
ਠੀਕ
ਕੋਈ ਤੇ ਕਿਸੇ ਚੰਗੇ ਬੰਦੇ ਦੀ ਮਦਦ ਹੋ ਜੇ ਤਾਂ ਸਾਨੂੰ ਕੋਈ ਕਮਰਾ ਪਾਈ ਜੇ।
ਬਸ ਵੀਰੇ, ਆਹੀ ਗੱਲ।
ਬਸ ਨਾ, ਮਨ ਨਾ ਭਰੋ ਭੈਣੇ। ਨਾ ਨਾ ਨਾ, ਰੋਣਾ ਨਹੀਂਗਾ ਭੈਣੇ। ਹਾਂਜੀ ਮਿੱਤਰੋ, ਆਪਾਂ ਖੜੇ ਆ ਪਿੰਡ ਰੋੜੀ ਕਪੂਰੇ ਤੇ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ। ਦੇਖ ਕੇ ਮਨ ਭਰਿਆ ਆ ਯਾਰ। ਤੇ ਛੱਤਾਂ ਟੁੱਟੀਆਂ ਪਈਆਂ, ਜਦੋਂ ਮੀਂਹ ਆ ਜਾਂਦਾ ਪਾਣੀ ਇਹਨਾਂ ਦੇ ਬੈੱਡਾਂ ਤੇ ਤੇ ਕਮਰਿਆਂ ਦੇ ਵਿੱਚ ਖੜ ਜਾਂਦਾ ਤੇ ਵਿੱਚ ਆਉਂਦਾ ਤੇ ਬਾਹਰ ਵੀ ਕੋਈ ਨਿਕਲਣ ਦਾ ਕੋਈ ਸਾਧਨ ਨਹੀਂਗਾ। ਤੇ ਜੇ ਕਿਸੇ NRI ਵੀਰ ਤੱਕ ਇਹ ਵੀਡੀਓ ਪਹੁੰਚਦੀ ਆ, ਮੈਂ ਪਹਿਲਾਂ ਹੀ ਕਹਿਣਾ, ਵੀਰ ਬਣ ਕੇ ਜੇ ਤੁਸੀਂ ਮਦਦ ਨਹੀਂ ਇਹਨਾਂ ਦੀ ਕਰ ਸਕਦੇ ਤੇ ਵੀਰੇ ਸ਼ੇਅਰ ਜ਼ਰੂਰ ਕਰ ਦਿਓ ਯਾਰ, ਇਹਨਾਂ ਦੀ ਮਦਦ ਹੋ ਜੂ, ਕਿਸੇ ਚੰਗੇ ਬੰਦੇ ਤੱਕ ਵੀਡੀਓ ਪਹੁੰਚ ਜੂਗੀ ਇਹ। ਆਜੋ ਤੁਹਾਨੂੰ ਵਿਖਾਉਣੇ ਆ ਤੇ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਵੀਰੇ, ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਆ, ਘਰ ਵਾਲੇ ਦੀ ਲੱਤ ਟੁੱਟੀ ਹੈ ਮੇਰੇ ਦੀ, ਠੀਕ ਹੈ ਨਾ? ਉਹਦੀ ਤਿੰਨ ਵਾਰੀ ਲੱਤ ਟੁੱਟ ਗਈ ਸੀਗੀ ਇਦੋਂ ਪਹਿਲਾਂ, ਹੁਣ ਉਹ ਖਾਣ ਲੱਗ ਗਿਆ ਨਸ਼ਾ ਪੱਤਾ ਤੇ ਸੱਤਾਂ ਮੇਰੀਆਂ ਉੱਤੇ ਡਿੱਗੀਆਂ ਪਈਆਂ, ਨਿੱਕੇ ਨਿੱਕੇ ਮੇਰੇ ਬੱਚੇ ਆ, ਆ ਮੇਰੀ ਸੱਸ ਬੈਠੀ ਹੈ, ਠੀਕ ਹੈ ਨਾ? ਜੇ ਕਿਸੇ ਨੂੰ ਵੀ ਸਰਦਾ ਤਾਂ ਮੇਰੀ ਸੱਤ ਪਵਾ। ਆਹੀ ਕਹਿਣਾ ਚਾਹੁੰਦੇ।
ਹਾਂਜੀ ਮਿੱਤਰੋ, ਬਾਈ ਜੀ, ਜੇ ਕਿਸੇ NRI ਭਰਾ ਤਾਈਂ ਜਾਂ ਕਿਸੇ ਸਮਾਜ ਸੇਵਕ ਭਰਾ ਤਾਈਂ, ਇਹ ਸੇਵਾ ਲਈ ਸਾਡੀ ਵੀਡੀਓ ਹੈ। ਇਹ ਕੋਈ ਅਸੀਂ ਵਿਊ ਖੱਟਣ ਵਾਸਤੇ ਨਹੀਂ ਬਣਾਈ ਜਾਂ ਕੋਈ ਅਸੀਂ ਵਾਹ ਵਾਹ ਖੱਟਣ ਵਾਸਤੇ ਕੋਈ ਇਹ ਵੀਡੀਓ ਨਹੀਂ ਬਣਾਈ। ਇਹ ਸਿਰਫ ਇਹ ਸਾਨੂੰ ਕਹਿੰਦੇ ਕਿ ਸਾਡੀਆਂ ਛੱਤਾਂ ਵੇਖੋ, ਆ ਉੱਪਰ ਛੱਤਾਂ ਟੁੱਟੀਆਂ ਹੋਈਆਂ ਤੇ ਵੀਡੀਓ ਸਾਰੀ ਬਣੀ ਜਾਂਦੀ ਹੈ ਤੇ ਪਰਲੇ ਕਮਰੇ ਦੀ ਤਾਂ ਜਮਾਂ ਹੀ ਛੱਤ ਟੁੱਟੀ ਹੋਈ ਆ। ਤੇ ਜੇ ਕੋਈ ਮਦਦ ਕਰ ਸਕਦਾ ਇਹਨਾਂ ਦੀ ਤਾਂ ਜ਼ਰੂਰ ਕਰੋ ਯਾਰ। ਜੇ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ। ਮੈਂ ਵਾਰੀ-ਵਾਰੀ ਕਿਉਂ ਕਹਿਣਾ, ਕਿਸੇ NRI ਵੀਰ ਤੱਕ, ਕਿਸੇ ਚੰਗੇ ਬੰਦੇ ਤੱਕ ਇਹ ਵੀਡੀਓ ਪਹੁੰਚ ਜੇ ਤੇ ਉਹ ਇਹਨਾਂ ਦੀ ਮਦਦ ਕਰ ਦੇਵੇ। ਇਹਨਾਂ ਦਾ ਆਪਾਂ ਨੰਬਰ ਵੀ ਪਾਵਾਂਗੇ ਉੱਤੇ ਵੀਡੀਓ ਦੇ। ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹੋ ਹੀ ਚਾਹੁੰਦੇ ਆ ਜੀ, ਮੇਰੇ ਪੁੱਤ ਦੀ ਲੱਤ ਟੁੱਟੀ ਹੈ। ਆ ਨਿੱਕੇ ਨਿੱਕੇ ਜਵਾਕ ਆ ਤੇ ਮੈਨੂੰ ਤਾਂ ਆਪ ਨੂੰ ਨਹੀਂ ਦੀਦਾ ਤੇ ਵੀ ਇਹਨਾਂ ਦਾ ਕਮਰਾ ਪਾਈ ਜੇ।
ਠੀਕ ਹੈ।
ਕੋਈ ਤੇ ਕਿਸੇ ਚੰਗੇ ਬੰਦੇ ਦੀ ਮਦਦ ਹੋ ਜੇ ਤਾਂ ਸਾਨੂੰ ਕੋਈ ਕਮਰਾ ਪਾਈ ਜੇ।
ਹਾਂਜੀ ਮਿੱਤਰੋ, ਇਹਨਾਂ ਦੇ ਨਾ ਇੱਟਾਂ ਪੱਕੀਆਂ ਦੇ ਕੰਧਾਂ ਕੱਢੀਆਂ, ਲੈਂਟਰ ਹੀ ਪਾਉਣ ਵਾਲਾ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਓ, ਵਾਰੀ-ਵਾਰੀ ਕਿਉਂ ਕਹਿਣਾ ਕਿ ਇਹਨਾਂ ਦੀ ਮਦਦ ਹੋ ਜੇ। ਇਹ ਸਿੱਖ ਪਰਿਵਾਰ ਆ, ਇੱਧਰ ਵੇਖੋ ਕਿੱਡਾ ਸੋਹਣਾ ਦਮਾਲਾ ਸਜਾਇਆ ਮੁੰਡੇ ਨੇ, ਜੂੜਾ ਰੱਖਿਆ। ਤੇ ਵੇਖੋ ਸਿੱਖਾਂ ਦੀ ਯਾਰ ਮਦਦ ਕਿਉਂ ਨਹੀਂ ਕਰਦੇ? ਸਿੱਖ ਪਰਿਵਾਰਾਂ ਦੀ ਮਦਦ, ਸਿੱਖ ਪਰਿਵਾਰ ਗਰੀਬ ਹੋਈ ਜਾਂਦੇ ਆ। ਫਿਰ ਕਹਿ ਦਿੰਦੇ ਆ ਕਿ ਇਹ ਹੋਰ ਧਰਮ ਦੇ ਵਿੱਚ ਚਲੇ ਗਏ, ਇਹ ਕਹਿ ਦਿੰਦੇ ਆ ਵੀ ਹੋਰ ਈਸਾਈ ਧਰਮ ਦੇ ਵਿੱਚ ਚਲੇ ਗਏ। ਯਾਰ ਜਾਣਾ ਹੀ ਆ ਫਿਰ ਇਹਨਾਂ ਨੇ, ਜੇ ਕੋਈ ਮਦਦ ਕਰਦਾ ਤਾਂ ਉਧਰ ਹੀ ਜਾਣਾ। ਤੇ ਤੁਸੀਂ ਯਾਰ ਸਿੱਖ ਜਿਹੜੇ ਬੈਠੇ ਆ ਆਪਣੇ ਸਿੱਖ ਪਰਿਵਾਰ, ਵੱਡੇ ਤਕੜੇ ਧਨਾਢ ਬੰਦੇ ਜਿਹੜੇ ਆਪਣੇ ਹਰਮੰਦਰ ਸਾਹਿਬ ਦੇ ਵਿੱਚੋਂ ਕਿੰਨਾ ਜ਼ਿਆਦਾ ਪੈਸਾ ਆਉਂਦਾ ਤੇ ਕਿੰਨਾ ਇਕੱਠਾ ਧਨ ਹੁੰਦਾ। ਤੇ ਉਹ ਮਹਾਰਾਜ ਨੇ ਵੀ ਕਿਹਾ ਸੀ ਵੀ ਗੋਲਕ ਗਰੀਬ ਦੀ, ਤੇ ਗੋਲਕ ਗਰੀਬ ਦਾ ਮੂੰਹ ਹੈ, ਤੇ ਗਰੀਬਾਂ ਦਾ ਮੂੰਹ ਤਾਂ ਬਾਈ ਵੇਂਹਦੇ ਹੀ ਨਹੀਂ ਗੇ ਹੁਣ, ਆਪਦੇ ਢਿੱਡਾਂ ਦੇ ਵਿੱਚ ਹੀ ਪਾਈ ਜਾਂਦੇ ਆ। ਤੇ ਇਹ ਬਹੁਤ ਮੰਦਭਾਗੀ ਹੈ ਗੱਲ। 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਤੇ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਸਿੱਖਾਂ ਨੇ ਕਰਾਇਆ ਦੇਸ਼ ਆਜ਼ਾਦ, ਤੇ ਸਿੱਖ ਹੀ ਗਰੀਬ ਹੈ, ਸਿੱਖ ਹੀ ਥੱਲੇ ਨੂੰ ਤੁਰਿਆ ਜਾਂਦਾ। ਕਿਉਂ ਤੁਰਿਆ ਜਾਂਦਾ ਯਾਰ? ਤੁਸੀਂ ਯਾਰ ਇਹਨਾਂ ਦੀ ਮਦਦ ਕਰੋ। ਇਹ ਸਾਡੀ ਸਿਰਫ ਸੇਵਾ ਲਈ ਵੀਡੀਓ ਹੈ, ਕੋਈ ਸਾਡੀ ਵਿਊ ਖੱਟਣ ਦੀ ਲਈ ਨਹੀਂ। ਵੀਰੇ ਸ਼ੇਅਰ ਜ਼ਰੂਰ ਕਰ ਦਿਓ। ਭੈਣ ਨੂੰ ਹੋਰ ਪੁੱਛਦੇ ਆਪਾਂ, ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਜੀ?
ਬਸ ਵੀਰੇ, ਸਾਡੀ ਤਾਂ ਇਹੀ ਮਿੰਨਤ ਆ ਮੂਹਰੇ ਵੀ ਸਾਡਾ ਕਮਰਾ ਪੈਣਾ ਚਾਹੀਦਾ, ਠੀਕ ਹੈ ਨਾ, ਸੱਤਾ ਬਾਰੇ।
ਠੀਕ ਹੈ ਜੀ।
ਹਾਂਜੀ।
ਇਹਨਾਂ ਦਾ ਵੀਰੇ ਲੈਂਟਰ ਪੈਣਾ ਚਾਹੀਦਾ ਹੈ ਤੇ ਲੈਂਟਰ ਤੇ ਕੁਝ ਵੀ ਨਹੀਂ ਖਰਚਾ ਆਉਂਦਾ। ਜੇ ਕਿਸੇ ਨੇ ਮਦਦ ਕਰਨੀ ਹੈ, ਮੇਰਾ ਨੰਬਰ ਵੀ ਉੱਪਰ ਹੈ, ਤੁਹਾਨੂੰ ਪੂਰਾ ਪੂਰਾ ਡੱਕੇ ਡੱਕੇ ਦਾ ਹਿਸਾਬ ਦਿੱਤਾ ਜਾਊਗਾ। ਜੇ ਕਿਸੇ ਨੇ ਮਦਦ ਕਰਨੀ ਹੈ ਇਹਨਾਂ ਦੀ ਜ਼ਰੂਰ ਕਰੋ ਵੀਰੇ। ਜੀ ਭੈਣੇ, ਹੋਰ ਕੀ ਕਹਿਣਾ ਚਾਹੁੰਦੇ?
ਵੀਰੇ ਆਹੀ ਗੱਲ ਕਹਿਣਾ ਚਾਹੁੰਦੇ ਆ ਵੀ ਘਰ ਵਾਲੇ ਦੀ ਲੱਤ ਟੁੱਟੀ ਆ, ਕਿਉਂ ਉਹ ਤੋਂ ਕੰਮ ਧੰਦਾ ਇੰਨਾ ਹੁੰਦਾ ਨਹੀਂ, ਜੇ ਦੂਰ ਨੇੜੇ ਵੀ ਜਾਂਦਾ ਕੋਈ ਸਾਧਨ ਹੋਊਗਾ ਤਾਂ ਜਾਊਗਾ, ਤੇ ਨਹੀਂ ਉਹ ਪਿੰਡ 'ਚ ਹੀ ਕਰਨ ਜੋਗਰਾ ਕੰਮ। ਵੀਰੇ ਸਾਧਨ ਵੀ ਹੈ ਨਹੀਂਗਾ ਉਹਦੇ ਕੋਲ ਤਾਂ, ਇਸ ਟਾਈਮ ਸਾਈਕਲ ਵੀ ਹੈ ਨਹੀਂਗਾ, ਐਡੇ ਮਾੜੇ ਦਿਨ ਚੱਲੀ ਜਾਂਦੇ ਆ, ਠੀਕ ਹੈ ਨਾ।
ਠੀਕ ਹੈ ਜੀ।
ਆ ਮਾਤੜ ਦੀ ਪੈਨਸ਼ਨ ਆਉਂਦੀ ਹੈ, ਸੌਦਾ ਪੱਤਾ ਲੈ ਆਉਨੇ ਆ, ਕੋਈ ਹੋਰ ਕਿਤੇ ਆ ਦੇਣਾ ਲੈਣਾ।
ਜਿਹੜੀ ਤੁਹਾਡੀ ਪੈਨਸ਼ਨ ਆਉਂਦੀ ਹੈ?
ਹਾਂ, ਬਹੁਤ ਚਿਰ ਹੋ ਗਿਆ ਵਿਧਵਾ ਹੋਈ ਨੂੰ ਮੈਨੂੰ
ਉਹਦੀ ਤਾਂ ਵੀਰੇ ਕਿਸੇ ਨੇ ਲੱਤ ਟੁੱਟੀ ਦੀ ਵੀ ਨਹੀਂ ਲਵਾਈ ਪੈਨਸ਼ਨ।
ਹਾਂ।
ਅੱਛਾ, ਉਹਦੀ ਕੋਈ ਲੱਤ ਟੁੱਟੀ ਦੀ ਪੈਨਸ਼ਨ?
ਨਾ ਨਾ, ਕੋਈ ਨਹੀਂ ਲੱਗੀ ਵੀਰੇ, ਉਹਦੇ ਲੱਤ ਟੁੱਟੀ ਨੂੰ ਹੋ ਗਏ ਘੱਟੋ ਘੱਟ 20 ਸਾਲਾਂ ਦੇ ਨੇੜੇ ਹੋ ਗਈ, ਜ਼ਿਆਦਾ ਹੀ ਹੋ ਗਏ ਹੋਣਗੇ 20 ਤੋਂ। ਉਹਦੀ ਅੱਜ ਤੱਕ ਕਿਸੇ ਨੇ ਪੈਨਸ਼ਨ ਨਹੀਂ ਲਵਾਈ ਗੀ, ਸਰਕਾਰ ਨੇ ਵੀ ਨਹੀਂ ਲਵਾਈ। ਹੁਣ ਸਰਕਾਰ ਆਉਂਦੀ ਆ ਵੋਟਾਂ ਲਈ, ਠੀਕ ਹੈ ਨਾ, ਹੁਣ ਐਡਾ ਮਨ ਚੱਲਿਆ ਪਿਆ ਵੀ ਕਿਸੇ ਨੂੰ ਜੀ ਨਹੀਂ ਕਰਦਾ ਵੀ ਵੋਟ ਵੀ ਨਾ ਪਾਗੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਮਿੱਤਰੋ, ਇਹ ਸਿੱਖ ਪਰਿਵਾਰਾਂ ਦੀ ਮਦਦ ਜ਼ਰੂਰ ਕਰੋ, ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਕਿਵੇਂ ਕਿ ਜੇ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਸ਼ੇਅਰ ਕਰ ਦਿਓ। ਵਾਰੀ-ਵਾਰੀ ਕਿਉਂ ਮੈਂ ਸ਼ੇਅਰ ਨੂੰ ਕਹਿਣਾ ਕਿ ਇਹਨਾਂ ਦੀ ਮਦਦ ਹੋ ਜੇ। ਬਹੁਤ ਹੀ ਮਨ ਭਰਿਆ ਆ ਸਾਡਾ ਵੀ ਇਹ ਛੱਤਾਂ ਵੇਖ ਕੇ। ਤੇ ਇਹਨਾਂ ਦੇ ਘਰੇ ਕਹਿੰਦੇ ਕੋਈ ਆਟਾ ਵੀ ਹੈ ਨਹੀਂਗਾ ਘਰੇ, ਰੋਟੀ ਵੀ ਹੈ ਨਹੀਂਗੀ, ਤੇ ਇਹਨਾਂ ਦੇ ਘਰੇ ਬਹੁਤ ਔਖਾ ਹੋਇਆ ਪਿਆ। ਫਿਰ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਵੀਰੇ ਆਹੀ ਬਸ ਮਾੜਾ ਮੋਟਾ ਆਪ ਕੰਮ ਧੰਦਾ ਕਰਕੇ ਗੁਜ਼ਾਰਾ ਫੇਰ ਹੁੰਦਾ। ਜੇ ਉਹ ਕਿਸੇ ਦੇ ਕੰਮ ਧੰਦੇ ਜਾਂਦਾਗਾ, ਉਹਦੀ ਲੱਤ ਟੁੱਟਣੇ ਕਾਰਨ ਉਹਨੂੰ ਕਹਿੰਦੇ ਆ ਵੀ ਤੈਥੋਂ ਕੰਮ ਨਹੀਂ ਹੋਣਾਗਾ।
ਠੀਕ ਹੈ, ਉਹਨੂੰ ਜਵਾਬ ਦੇ ਦਿੰਦੇ ਆ।
ਹਾਂਜੀ, ਜਵਾਬ ਦੇ ਦਿੰਦੇ। ਇੱਕ ਦਿਨ ਨਾਲ ਜਾ ਕੇ ਦੂਜੇ ਦਿਨ ਉਹਨੂੰ ਜਵਾਬ ਦੇ ਦਿੰਦੇ ਆ ਵੀਰੇ। ਉਹਨੂੰ ਕਹਿੰਦੇ ਤੈਥੋਂ ਤਾਂ ਕੰਮ ਹੀ ਨਹੀਂ ਹੁੰਦਾਗਾ, ਕਹਿੰਦੇ ਤੇਰੀ ਤਾਂ ਲੱਤ ਟੁੱਟੀ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਮਿੱਤਰੋ, ਬਹੁਤ ਮਨ ਭਰਿਆ ਆ। ਉਹਨੂੰ ਕੰਮ ਤੇ ਵੀ ਕੋਈ ਲਿਜਾਂਦਾ ਨਹੀਂ ਚੱਜ ਨਾਲ, ਤੇ ਉਹਦੀ ਲੱਤ ਟੁੱਟੀ ਹੋਈ ਆ, ਨਿੱਕੇ ਨਿੱਕੇ ਬੱਚੇ ਆ, ਬੱਚੇ ਪੜ੍ਹ ਰਹੇ ਆ, ਇਹਨਾਂ ਦਾ ਖਰਚਾ ਵੀ ਉਹਦਾ। ਪੜ੍ਹਾਈ ਕਰ ਰਹੇ ਆ, ਕਿੰਨਵੀਂ ਚ ਪੜ੍ਹ ਰਹੇ ਆ?
ਨੌਵੀਂ ਚ।
ਨੌਵੀਂ ਚ ਪੜ੍ਹ ਰਹੇ ਆ, ਸਰਕਾਰੀ ਸਕੂਲ ਚ?
ਹਾਂਜੀ।
ਅੱਛਾ, ਪੜ੍ਹਾਈ ਵਧੀਆ ਹੋ ਰਹੀ ਹੈ?
ਹਾਂਜੀ।
ਠੀਕ ਹੈ। ਤੂੰ ਕਿੰਨਵੀਂ ਚ ਪੜ੍ਹ ਰਿਹਾ?
ਛੇਵੀਂ ਚ।
ਛੇਵੀਂ ਚ ਪੜ੍ਹ ਰਿਹਾ, ਠੀਕ ਹੈ। ਪੜ੍ਹਾਈ ਵਧੀਆ ਪੜ੍ਹਦਾ ਹੁੰਦਾ?
ਹਾਂ।
ਪੜ੍ਹਿਆ ਕਰ, ਠੀਕ ਹੈ। ਘਰ ਬਣਾਉਣਾ ਸੋਹਣਾ, ਸੋਹਣਾ ਘਰ ਬਣਾਉਣਾ?
ਹਾਂ।
ਚਾਹੁੰਦਾ ਤੂੰ ਸੋਹਣਾ ਘਰ ਬਣ ਜੇ?
ਹੂੰ।
ਹੈਂ?
ਹੂੰ।
ਨਾ ਨਾ, ਰੋਣਾ ਨਹੀਂ ਪੁੱਤ।
ਰੋਣਾ।
ਨਹੀਂ ਨਹੀਂ, ਰੋਣਾ ਨਹੀਂ ਪੁੱਤ, ਰੋਣਾ ਨਹੀਂ।
ਰੋਣਾ।
ਨਾ ਨਾ, ਰੋਣਾ ਨਹੀਂਗਾ।
ਰੋਣਾ ਮੇਰੇ ਪੁੱਤ, ਬਸ ਘਰ ਪਈ ਜੂਗਾ ਪੁੱਤ, ਕੋਈ ਨਹੀਂ।
ਨਾ ਨਾ, ਰੋਣਾ ਨਹੀਂ ਪੁੱਤ।
ਰੋਣਾ।
ਹਾਂਜੀ ਮਿੱਤਰੋ, ਮੇਰਾ ਵੀ ਮਨ ਭਰਿਆ ਆ। ਇਹ ਕਹਿੰਦੇ ਕਿ ਸਾਡਾ ਵੀ ਘਰ ਬਣ ਜੇ। ਹਰੇਕ ਚਾਹੁੰਦਾ ਵੀ ਸਾਡਾ ਘਰ ਬਣੇ, ਸੋਹਣਾ ਘਰ ਹੋਵੇ ਸਾਡਾ। ਤੇ ਯਾਰ ਇਹਨਾਂ ਦੀ ਮਦਦ ਜ਼ਰੂਰ ਕਰੋ। ਸਿੱਖ ਪਰਿਵਾਰਾਂ ਦੀ ਕੋਈ ਮਦਦ ਨਹੀਂ ਕਰਦਾ ਗਾ। ਇਹਨਾਂ ਦੀ ਜ਼ਰੂਰ ਮਦਦ ਕਰੋ। ਸੋਹਣਾ ਘਰ ਬਣਾਉਣਾ ਚਾਹੁੰਦਾ ਤੂੰ?
ਹਾਂ।
ਪਰ ਰੋਣਾ ਨਹੀਂ। ਹਾਂਜੀ ਭੈਣੇ, ਕੀ ਕਹਿਣਾ ਚਾਹੋਗੇ?
ਬਸ ਵੀਰੇ, ਸਹੀ ਗੱਲ।
ਹੈਂ, ਬਸ ਨਾ, ਮਨ ਨਾ ਭਰੋ ਭੈਣੇ। ਨਾ ਨਾ ਨਾ, ਰੋਣਾ ਨਹੀਂਗਾ ਭੈਣੇ।
ਬਸ।
ਹਾਂਜੀ ਬਾਈ, ਮੇਰਾ ਵੀ ਮਨ ਭਰਿਆ ਆ ਤੇ ਬੱਚਾ ਵੀ ਰੋ ਪਿਆ ਤੇ ਭੈਣ ਵੀ ਰੋ ਪਈ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ, ਤੇ ਨਵੀਂ ਤੋਂ ਨਵੀਂ ਵੀਡੀਓ ਅਸੀਂ ਹੋਰ ਵੀ ਪਾਵਾਂਗੇ। ਤੇ ਇਸ ਵੀਡੀਓ ਨੂੰ ਸ਼ੇਅਰ ਕਰਨ ਨੂੰ ਕਿਉਂ ਕਹਿੰਦੇ ਅਸੀਂ ਕਿ ਯਾਰ ਇਹਨਾਂ ਦੀ ਮਦਦ ਹੋ ਜੇ, ਜ਼ਰੂਰ ਮਦਦ ਕਰੋ। ਧੰਨਵਾਦ ਜੀ ਤੁਹਾਡਾ।